ਸਰਹੱਦਾਂ ਦਾ ਰਾਖਾ ਰਿਹਾ ਸਾਬਕਾ ਫੌਜੀ ਕਰਮਜੀਤ ਸਿੰਘ ਹੁਣ ਪੰਜਾਬ ਦੀ ਨਵੀਂ ਪੀੜ੍ਹੀ ਦੀ ਰਾਖੀ ਕਰਨ ਦਾ ਆਪਣਾ ਫਰਜ਼ ਨਿਭਾ ਰਿਹਾ ਹੈ। ਜ਼ਿਲ੍ਹਾ ਬਠਿੰਡਾ ਦੇ ਪਿੰਡ ਫੁੱਲੋ 'ਚ ਬਾਬਾ ਜੀ ਦੇ ਨਾਂ ਨਾਲ ਜਾਣੇ ਜਾਂਦੇ ਕਰਮਜੀਤ ਸਾਲ ਦੋ ਹਜ਼ਾਰ ਉੱਨੀ 'ਚ ਫੌਜ ਤੋਂ ਰਿਟਾਇਰ ਹੋਏ ਸੀ। ਇਸ ਤੋਂ ਬਾਅਦ ਘਰ ਆ ਕੇ ਕਰਮਜੀਤ ਨੇ ਪਿੰਡ ਦੇ ਨੌਜਵਾਨਾਂ ਦੀ ਜਵਾਨੀ ਸੰਭਾਲਣ ਦਾ ਤਹੱਈਆ ਕੀਤਾ। ਉਹਨਾਂ ਆਪਣੇ ਆਲੇ ਦੁਆਲੇ ਦੇ ਪਿੰਡਾਂ ਦੇ ਨੌਜਵਾਨਾਂ ਨੂੰ ਫੌਜ ਅਤੇ ਪੁਲਿਸ 'ਚ ਭਰਤੀ ਹੋਣ ਦੇ ਲਈ ਮੁਫਤ ਸਿਖਲਾਈ ਦੇਣ ਦਾ ਮਨ ਬਣਾਇਆ। ਪਹਿਲਾਂ ਕਰਮਜੀਤ ਨੇ ਪਿੰਡ ਦੇ ਗਰਾਊਂਡ 'ਚ ਨੌਜਵਾਨਾਂ ਅਤੇ ਬੱਚਿਆਂ ਨੂੰ ਇਕੱਠਿਆਂ ਕਰਕੇ ਖੇਡਾਂ ਵੱਲ ਪ੍ਰੇਰਿਆ ਤੇ ਫਿਰ ਉਹਨਾਂ ਨੂੰ ਟ੍ਰੇਨਿੰਗ ਦੇਣੀ ਸ਼ੁਰੂ ਕਰ ਦਿੱਤੀ। ਪਿੰਡ ਦੀ ਪੰਚਾਇਤ ਅਤੇ ਸ੍ਰੀ ਗੁਰੂ ਗੋਬਿੰਦ ਸਿੰਘ ਰਿਫਾਈਨਰੀ ਦੀ ਮਦਦ ਦੇ ਨਾਲ ਕਰਮਜੀਤ ਗਰੀਬ ਘਰਾਂ ਦੇ ਬੱਚਿਆਂ ਨੂੰ ਚੰਗੀ ਖੁਰਾਕ ਅਤੇ ਹੋਰ ਲੋੜੀਂਦੀਆਂ ਵਸਤਾਂ ਵੀ ਮੁਹੱਈਆ ਕਰਵਾਉਂਦਾ ਹੈ, ਤਾਂ ਜੋ ਕੋਈ ਹੋਣਹਾਰ ਬੱਚਾ ਗਰੀਬੀ ਕਾਰਨ ਫੌਜ ਜਾਂ ਪੁਲਿਸ 'ਚ ਭਰਤੀ ਹੋਣ ਤੋਂ ਰਹਿ ਨਾ ਜਾਵੇ। ਕਰਮਜੀਤ ਸਵੇਰੇ ਸਾਢੇ ਪੰਜ ਵਜੇ ਨੌਜਵਾਨਾਂ ਨੂੰ ਮੈਦਾਨ 'ਚ ਸੱਦ ਲੈਂਦਾ ਹੈ ਅਤੇ ਉਹਨਾਂ ਦੀ ਵਰਜਿਸ਼ ਕਰਵਾਉਂਦਾ ਹੈ, ਤਾਂ ਜੋ ਇਹ ਬੱਚੇ ਨਸ਼ਿਆਂ ਅਤੇ ਮੋਬਾਈਲ ਤੋਂ ਦੂਰ ਹੋ ਕੇ ਆਪਣੇ ਭਵਿੱਖ ਨੂੰ ਸਵਾਰਨ ਦੇ ਲਈ ਅੱਗੇ ਵਧ ਸਕਣ।
ਆਏ ਆ ਜੀ, ਜਦੋਂ ਆਪਾਂ ਪੈਨਸ਼ਨ ਆਇਆ ਸੀਗਾ ਜੀ, ਦੋ ਹਜ਼ਾਰ ਉੱਨੀ ਦੇ ਵਿੱਚ ਆਇਆ ਮੈਂ, ਫਸਟ ਜਨਵਰੀ ਦੋ ਹਜ਼ਾਰ ਉੱਨੀ, ਤੇ ਆ ਕੇ ਕਾਫੀ ਦੇਖਿਆ ਜੀ, ਬੱਚੇ ਮਤਲਬ ਕਿ ਰਨਿੰਗ ਦੇ ਆਪਣੇ ਜਿਹੜੇ ਭਰਤੀ ਹੋਣ ਲਈ ਬੜੇ ਉਹ ਸੀਗੇ, ਪਰ ਇਹਨਾਂ ਕੋਲ ਜੀ ਇੰਨਾ ਕੋਈ ਉਹ ਨਹੀਂ ਸੀ, ਇੱਧਰ ਉੱਧਰ ਜਾਣਾ ਪੈਂਦਾ ਅਕੈਡਮੀਆਂ 'ਚ। ਉਹਨਾਂ ਕੋਲ ਕੁਛ ਪੈਸੇ ਨਹੀਂ ਹੁੰਦੇ ਸੀ, ਪੈਸਿਆਂ ਦੀ ਕਰਕੇ ਜੀ ਆਹ ਛੱਡ ਦਿੰਦੇ, ਬੱਚੇ ਨਹੀਂ ਜਾਂਦੇ ਸੀਗੇ ਬਾਹਰ। ਤੇ ਮੈਂ ਇਹੀ ਸੋਚਿਆ ਜੀ, ਸਾਰਿਆਂ ਨਾਲੋਂ ਬੈਸਟ ਤਾਂ ਆਹੀ ਆ ਵੀ ਆਪਾਂ ਬੱਚਿਆਂ ਨੂੰ ਟ੍ਰੇਨਿੰਗ ਦੇ ਅੱਗੇ ਫਰੀ, ਤਾਂ ਜੋ ਜਿਹੜੇ ਬੱਚੇ ਨਹੀਂ ਵੀ ਲਾ ਸਕਦੇ ਉਹ ਵੀ ਇਸ ਪਾਸੇ ਨੂੰ ਆਉਣ ਜੀ। ਤਕਰੀਬਨ ਜੀ ਸੌ ਦੇ ਲਗਭਗ ਆਰਮੀ ਤੇ ਪੰਜਾਬ ਪੁਲਿਸ ਤੇ ਕਈ ਬੱਚੇ ਹੋਰ ਡਿਪਾਰਟਾਂ ਦੇ ਵਿੱਚ ਵੀ B S I S F ਦੇ ਵਿੱਚ ਗਏ ਹੋਏ ਆ। ਸੁਬਾਹ ਜੀ ਸਾਢੇ ਪੰਜ ਵਜੇ ਜੀ ਬੱਚਿਆਂ ਨੂੰ ਬੁਲਾਉਣੇ ਆ ਜੀ। ਤਕਰੀਬਨ ਨੇੜੇ ਨੇੜੇ ਦੇ ਸਾਰੇ ਪਿੰਡਾਂ ਦੇ ਬੱਚੇ ਆਉਂਦੇ ਆ, ਕਿ ਰਿਹਾਇਸ਼ ਦਾ ਪ੍ਰਬੰਧ ਨਹੀਂ ਹੈ ਜੀ, ਤੇ ਥੋੜ੍ਹਾ ਸਾਢੇ ਪੰਜ ਤੋਂ ਲੈ ਕੇ ਜੀ ਸੱਤ ਵਜੇ ਤੱਕ ਟ੍ਰੇਨਿੰਗ ਕਰਾਉਣੇ ਆ। ਇਸ ਵਾਰ ਬਹੁਤ ਵਧੀਆ ਡਾਇਟ ਪਲਾਨ ਸ਼ੁਰੂ ਕੀਤਾ ਜੀ ਰਿਫਾਈਨਰੀ ਨੇ। ਤੀਹ ਤੀਹ ਗ੍ਰਾਮ ਡੇਲੀ ਦੇ ਬਦਾਮ ਜੀ, ਕਾਜੂ ਤੇ ਛੋਲੇ ਜੀ, ਦੁੱਧ, ਕੇਲੇ ਤੇ ਇੱਕ ਦੋ ਹੋਰ ਇਵੈਂਟਾਂ ਵੀ ਵਿੱਚ ਲਿਖਵਾਈਆਂ ਹੋਈਆਂ ਜੀ, ਉਹ ਸਾਰਾ ਕੁਝ ਦਿੰਦੇ ਆ ਜੀ। ਆਪਣੇ ਜਿੰਮ ਤੇ ਪ੍ਰੋਵਾਈਡ ਵੀ ਕੀਤਾ ਹੋਇਆ ਜੀ, ਸਾਹਮਣੇ ਸਕੂਲ 'ਚ ਆ ਜੀ, ਤੇ ਬੱਚੇ ਕਾਫੀ ਲਾਉਣ ਆਉਂਦੇ ਜਿੰਮ। ਜਿਹੜੇ ਆਰਮੀ ਦੇ ਵਿੱਚ ਨਹੀਂ ਜਾਣਾ ਚਾਹੁੰਦੇ, ਵੈਸੇ ਵੀ ਚਾਲੀ ਪੰਜਾਹ ਬੱਚੇ ਆ ਜਿਹੜੇ ਜਿੰਮ ਲਾਉਂਦੇ ਡੇਲੀ ਜੀ। ਮੇਨ ਮੁੱਦਾ ਜੀ ਰਨਿੰਗ ਲਵਾਉਣ ਦਾ, ਨਸ਼ੇ ਤੋਂ ਦੂਰ ਹੀ ਕਰਨਾ ਆਪਣਾ ਮਕਸਦ ਜ਼ਿੰਦਗੀ ਦਾ ਜੀ।
ਕਰਮਜੀਤ ਕਰੀਬ ਸਾਢੇ ਪੰਜ ਸਾਲਾਂ ਤੋਂ ਇਹ ਟ੍ਰੇਨਿੰਗ ਕੈਂਪ ਚਲਾ ਰਿਹਾ ਹੈ। ਹੁਣ ਤੱਕ ਕਰੀਬ ਇੱਕ ਸੌ ਤੋਂ ਵੱਧ ਨੌਜਵਾਨ ਇਸ ਸਾਬਕਾ ਫੌਜੀ ਦੀ ਟ੍ਰੇਨਿੰਗ ਸਦਕਾ ਪੰਜਾਬ ਪੁਲਿਸ ਅਤੇ ਫੌਜ 'ਚ ਭਰਤੀ ਹੋ ਚੁੱਕੇ ਨੇ। ਜੋ ਨੌਜਵਾਨ ਭਰਤੀ ਦੀ ਟ੍ਰੇਨਿੰਗ ਲੈ ਰਹੇ ਨੇ, ਉਹ ਵੀ ਕਰਮਜੀਤ ਸਿੰਘ ਦਾ ਧੰਨਵਾਦ ਕਰਦੇ ਨੇ।
ਪਹਿਲਾਂ ਮੈਂ ਇੱਥੇ ਗੁਰੂ ਗੋਬਿੰਦ ਸਿੰਘ ਰਿਫਾਈਨਰੀ ਵੱਲੋਂ ਕੈਂਪ ਲੱਗਿਆ ਸੀਗਾ ਇੱਥੇ, ਤੇ ਇਸ ਤੋਂ ਬਾਅਦ ਬਾਬਾ ਜੀ ਨੇ ਸਾਡੀ ਤਿਆਰੀ ਕਰਵਾਈ, ਜਿਹਦੇ ਕਰਕੇ ਮੰਨ ਲਓ ਵੀ ਮੇਰੇ ਪਹਿਲਾਂ ਰੇਲਵੇ 'ਚ ਸਿਲੈਕਸ਼ਨ ਹੋਈ, ਫਿਰ ਹਰਿਆਣਾ ਪੁਲਿਸ 'ਚ ਹੋਈ, ਫਿਰ ਦਿੱਲੀ ਪੁਲਿਸ ਦੇ ਟਰਾਇਲ ਦਿੱਤੇ ਤੇ ਫਿਰ ਪੰਜਾਬ ਪੁਲਿਸ ਦੇ ਸਬ ਇੰਸਪੈਕਟਰ ਦੇ, ਡਿਸਟ੍ਰਿਕਟ ਦੇ, ਇਨਵੈਸਟੀਗੇਸ਼ਨ ਦੇ, ਇੰਟੈਲੀਜੈਂਸ ਦੀ ਤੇ ਆਰਮਡ ਪੁਲਿਸ ਦੇ, ਉਹਨਾਂ 'ਚ ਮੇਰੇ ਰਨਿੰਗ ਵਗੈਰਾ ਕੀਤੀ ਤੇ ਲਾਸਟ ਮੇਰਾ ਇਹ ਟੈਕਨੀਕਲ 'ਚ ਸੀਗਾ ਸਬ ਇੰਸਪੈਕਟਰ ਦਾ ਤੇ ਇਹ 'ਚ ਫਾਈਨਲ ਸਿਲੈਕਸ਼ਨ। ਯੋਗਦਾਨ ਸਿਰਫ ਇਹਨਾਂ ਦੀ ਹੈ, ਕਿਉਂਕਿ ਸਾਡੇ ਪਿੰਡ 'ਚ ਐ ਵੀ ਸਾਨੂੰ ਟ੍ਰੇਨਿੰਗ, ਜਿਹੜੇ ਹੋਰ ਨੇ, ਸ- ਕਈ ਬੱਚੇ ਗਰੀਬ ਪਰਿਵਾਰਾਂ ਤੋਂ ਨੇ, ਉਹਨਾਂ ਨੂੰ ਟ੍ਰੇਨਿੰਗ ਦੂਰ ਜਾਣਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ, ਬਾਕੀ ਪੇ ਵੀ ਕਰਨਾ ਪੈਂਦਾ ਟ੍ਰੇਨਿੰਗ ਵਾਸਤੇ। ਇਹ ਸਾਡੇ ਫ੍ਰੀ ਕਰਵਾ ਰਹੇ ਨੇ।
ਪਹਿਲਾਂ ਤਾਂ ਬਹੁਤ ਔਖਾ ਸੀਗਾ ਜੀ ਤਿਆਰੀ, ਮਤਲਬ ਕਿ ਕੋਈ ਕੋਚ ਹੈ ਨਹੀਂ ਸੀਗਾ ਜੀ, ਆਪਦੇ ਆਪਦੇ ਤੋਂ ਲੱਗਦੀ ਨਹੀਂ ਉਹ ਦੀ ਤਿਆਰੀ ਜੀ। ਪਿਛਲੀ ਵਾਰੀ ਬਹੁਤ ਜਣੇ ਰੇਸ ਕੱਢੀ ਸੀਗੀ ਜੀ, ਐਤਕੀ ਵੀ ਕਹਿੰਦੇ ਵਧੀਆ ਰੇਸ ਕੱਢਣ ਜੀ, ਤੇ ਐਤਕੀ ਤਾਂ ਖੁਰਾਕ ਦਾ ਹੀ ਵਧੀਆ ਪ੍ਰਬੰਧ ਕੀਤਾ ਜੀ।
ਸੋ ਵਾਕਈ ਕਰਮਜੀਤ ਸਿੰਘ ਦੀ ਸੋਚ ਤੇ ਜਜ਼ਬੇ ਨੂੰ ਸਲਾਮ ਹੈ, ਜੋ ਸਰਹੱਦਾਂ ਦੀ ਰਾਖੀ ਲਈ ਜਿੱਥੇ ਪਹਿਲਾਂ ਹਿੱਕ ਡਾਹ ਕੇ ਖੜਾ ਰਿਹਾ ਤੇ ਹੁਣ ਉਸੇ ਜਨੂੰਨ ਨਾਲ ਪੰਜਾਬ ਦੀ ਨਵੀਂ ਪੀੜ੍ਹੀ ਦਾ ਰਾਖਾ ਬਣ ਕੇ ਨੌਜਵਾਨਾਂ ਦਾ ਭਵਿੱਖ ਸਵਾਰਨ ਦੇ ਲਈ ਯਤਨਸ਼ੀਲ ਹੈ।
ਪਿਛਲੇ ਲੰਮੇ ਸਮੇਂ ਤੋਂ ਜਿਸ ਤਰ੍ਹਾਂ ਉਪਰਾਲਾ ਕੀਤਾ ਜਾ ਰਿਹਾ, ਨੌਜਵਾਨ ਪੀੜ੍ਹੀ ਨੂੰ ਖੇਡਾਂ ਵੱਲ ਪ੍ਰੇਰਿਤ ਕੀਤਾ ਜਾ ਰਿਹਾ ਜਾਂ ਉਹਨੂੰ ਟ੍ਰੇਨਿੰਗ ਦੇ ਕੇ ਅ, ਵੱਖ-ਵੱਖ ਭਰਤੀਆਂ ਕਰਵਾਈਆਂ ਜਾ ਰਹੀਆਂ ਨੇ, ਤਾਂ ਸ਼ਲਾਘਾਯੋਗ ਹੈ। ਲੋੜ ਹੈ ਤੇ ਇਹ ਇਹ ਹੋਰ ਫੌਜੀਆਂ ਨੂੰ ਜਾਂ ਹੋਰ ਨੌਜਵਾਨਾਂ ਨੂੰ ਵੀ ਇਸ ਤਰ੍ਹਾਂ ਦੇ ਉਪਰਾਲੇ ਸ਼ੁਰੂ ਕਰਨ ਦੀ, ਤਾਂ ਜੋ ਅੱਜ ਦੀ ਨੌਜਵਾਨ ਪੀੜ੍ਹੀ ਹੈ ਜਿਹੜੀ ਨਸ਼ੇ ਵੱਲ ਜਾ ਰਹੀ ਹੈ ਜਾਂ ਵਿਦੇਸ਼ਾਂ ਵੱਲ ਜਾ ਰਹੀ ਹੈ, ਉਹ ਇੱਥੇ ਹੀ ਰਹਿ ਕੇ ਆਪਣਾ ਕੰਮ ਕਰ ਸਕੇ। ਮਨੀਸ਼ ਗਰਗ, PTC News, Rama Mandi.